ਜਲਾਲਪੁਰੀਆ ਪਾਲਾ ਆ ਗਿਆ ਹੱਥਾਂ ਨੂੰ ਥੁੱਕ ਲਾ ਕੇ, ਰੇਡਰ ਸੁੱਕਾ ਜਾਣ ਨਹੀਂ ਦਿੰਦਾ ਕੈਂਚੀ ਮਾਰੇ ਵਗਾ ਕੇ। ਦੁੱਲਾ ਬੱਗੇ ਪਿੰਡ ਵਾਲਾ ਤਾਂ ਲੀਕਾਂ ਛੱਡੇ ਕਢਾ ਕੇ, ਖੁਸ਼ੀ ਦੁੱਗਾ ਤਾਂ ਪਹਿਲਾਂ ਹੀ ਕਹਿੰਦਾ ਹੁਣ ਵੀ ਆਉਣਾ ਆ ਜੇ। ਓਏ ਮਾਰ ਕੇ ਥਾਪੀ ਪਾਤੀ ਰੇਡ, ਹੁਣ ਕਬੱਡੀ ਲਾਈਵ ਵੀ ਦੇਖ, ਫਰਿਆਦ ਅਲੀ ਨੇ ਕੱਢਣੇ ਸੇਕ, ਪੱਬੀ ਟੱਬਰ ਦੀ ਦੇ ਤਾਂ ਦੇਖ, ਵਿੱਚ ਮੈਦਾਨੀ ਭਿੜੇ ਜ਼ਬਾਨੀ, ਪੰਜਾਬ ਨੇ ਜੰਮੇ ਸ਼ੇਰ ਬੜੇ। ਨੰਗਲ ਅੰਬੀਆਂ ਕਦੇ ਨਹੀਂ ਭੁੱਲਣਾ, ਅੱਜ ਵੀ ਦਿਲ ਤੇ ਰਾਜ ਕਰੇ। ਪ੍ਰਿੰਸ ਕਾਰੀ ਦਾ ਫੜਿਆ ਗੁੱਟ ਲੋਕ ਦੇ ਵਾਂਗੂ ਖੁੱਲਦਾ ਨਹੀਂ, ਕਾਕਾ ਕਿਹੜਾ ਘੱਟ ਆ ਯਾਰ, ਉਹ ਸਾਰੀ ਬਾਲਾ ਖੁੰਡਿਆ ਬਈ। ਮੁੰਡਿਆਂ ਤੇ ਜੋ ਚੱਕ ਕੇ ਲੈ ਜਾ ਫਰੰਦੀਪੁਰੀਆ ਗੋਪੀ ਆ, ਗਲਾਸ ਹੋਲ ਦੀਆਂ ਗੱਲਾਂ ਹੁੰਦੀਆਂ, ਰੇਡਰ ਉਹ ਵੀ ਚੋਟੀ ਦਾ। ਮੈਂ ਸਦਕੇ ਉਹਨਾਂ ਮਾਮਾਂ ਦੇ ਜਿਨ੍ਹਾਂ ਪੁੱਤ ਖਿਡਾਰੀ ਪਾਲੇ ਆ, ਯੂਕੇ ਤੱਕ ਡੰਕਾ ਵੱਜਦਾ ਬਲਜੀਤ ਬਲਈ ਬਰਨਾਲੇ ਦਾ। ਯੂਕੇ ਤੱਕ ਡੰਕਾ ਵੱਜਦਾ ਬਲਜੀਤ ਬਲਈ ਬਰਨਾਲੇ ਦਾ, ਕਾਲਾ ਸੱਪ ਖਿਡਾਰੀ ਕਹਿੰਦੇ ਜਿਹਨੂੰ, ਉਹ ਤਾਂ ਯਾਰ ਜਲੰਧਰ ਤੋਂ। ਰਾਖਾ ਦੀ ਤਾਂ ਗੁੱਟ ਛਡਾ ਲਓ, ਗੁੰਡ ਛਡਾ ਲਓ ਅੰਗਦ ਤੋਂ, ਨਾਲੇ ਬਾਜੀ ਜੰਡ ਦੀ ਗੱਲ ਹੀ ਹੋਰ, ਹੱਡੀਆਂ ਦੇ ਉਹ ਖੋਲਦਾ ਜੋੜ, ਲੁਗੜ ਚਟਾਲਾ ਨਾ ਜੋਰ, ਹਰਦੀਪ ਰੰਧਾਵਾ ਜਿਵੇਂ ਪਿਸਤੌਲ। ਹੱਟ ਕਬੱਡੀ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਕਬੱਡੀ ਹੱਟ ਕਬੱਡੀ। ਲੋਹੇ ਵਰਗੀਆਂ ਦੇਹਾਂ ਚੋਬਰ ਫਿਰਦੇ ਚੱਕੀ। ਹੱਟ ਕਬੱਡੀ ਕਬੱਡੀ ਹੱਟ ਕਬੱਡੀ। ਮੈਂ ਹੱਥ ਜੋੜ ਕੇ ਕਹਿਣਾ ਵੀਰੋ, ਗੈਂਗ ਵਾਰ ਨੂੰ ਬੰਦ ਕਰੋ, ਆਪਸ ਰੰਜਿਸ਼ ਖਤਮ ਕਰੋ ਤੇ ਕਬੱਡੀ ਨੂੰ ਪ੍ਰਮੋਟ ਕਰੋ। ਨਹੀਂ ਖਿਡਾਰੀ ਮੁੱਕ ਜਾਣਗੇ, ਖੇਡ ਹੌਸਲੇ ਟੁੱਟ ਜਾਣਗੇ, ਨਾ ਕਿਸੇ ਨੇ ਮੈਦਾਨੀ ਆਉਣਾ, ਨਸ਼ੇ ਦੇ ਰਾਹ ਨੂੰ ਤੁਰ ਪੈਣਗੇ। ਤੁਸੀਂ ਚਾਹੁੰਦੇ ਹੋ ਬਰਬਾਦੀ, ਚਲੋ ਇੱਕ ਤਾਂ ਸੁਣ ਲਓ ਸਾਡੀ, ਗਰਾਊਂਡਾਂ ਦੇ ਵਿੱਚ ਘਾਹ ਉੱਗ ਜਾਣਾ, ਕਿਤੇ ਨਹੀਂ ਲੱਭਣੀ ਬੋਡੀ। ਨਾਲੇ ਮੁੜ ਤੋਂ ਖੇਡ ਖਿਡਾਰੀਆਂ, ਨਾਲੇ ਮੁੜ ਤੋਂ ਖੇਡ ਖਿਡਾਰੀਆਂ ਦੇ ਨਾਲ ਮਾੜੀ ਹੁੰਦੀ ਆਈ ਆ, ਖੁਰਾਕ ਪੂਰੀ ਕੇ ਕਰਨੇ ਦੇ ਲਈ ਕਰਦੇ ਅੱਜ ਦਿਹਾੜੀ ਆ। ਕਿਉਂ ਕ੍ਰਿਕਟਾਂ ਉੱਤੇ ਅਰਬਾਂ ਲੱਗਦੇ, ਕਬੱਡੀ ਡਾਊਨ ਕਿਉਂ ਹੋ ਰਹੀ ਆ? ਬਸ ਕਰੋ ਵੀਰਿਓ, ਹੁਣ ਨਾ ਮਾਰਿਓ, ਇੰਨੀ ਸਜ਼ਾ ਥੋੜੀ ਆ।
ਹੱਕ ਕਬੱਡੀ, ਕਬੱਡੀ, ਹੱਕ ਕਬੱਡੀ,
ਕਬੱਡੀ ਹੱਟ ਕਬੱਡੀ, ਕਬੱਡੀ ਹੱਟ ਕਬੱਡੀ, ਕਬੱਡੀ ਕਬੱਡੀ ਹੱਟ।
ਹੱਕ ਕਬੱਡੀ, ਜਿਨ੍ਹਾਂ ਨੂੰ ਵਧੀਆ ਲੱਗ ਰਿਹਾ Gopi Longia, ਤਾੜੀਆਂ ਵਜਾ ਦਿਓ ਜ਼ੋਰਦਾਰ ਜਰਾ। ਸਾਡੇ ਸਾਈਂ ਜੀ ਸੋਨੀ ਸ਼ਾਹ ਸਰਕਾਰ ਜੀ ਮੰਚ ਤੇ ਆ ਰਹੇ ਨੇ Gopi Longia ਜੀ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ।
ਕੀ ਬਾਤ ਹੈ ਜੀ, ਮੇਰਾ ਵੀਰ Gopi Longia ਜੀ, ਜ਼ੋਰਦਾਰ ਤਾੜੀਆਂ ਚਾਹੀਦੀਆਂ, ਜ਼ੋਰਦਾਰ।
ਵਾਹ ਬਈ, ਮਾਹੌਲ ਹੀ ਚੇਂਜ ਕਰ ਦਿੱਤਾ ਸਾਡੇ ਭਰਾ ਨੇ। ਜੇ ਵਧੀਆ ਲੱਗਾ ਤਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਬਈ, ਜ਼ੋਰਦਾਰ ਤਾੜੀਆਂ, ਕਿਉਂਕਿ।
ਆਹਾ।